ਇਹਨੇ ਉਹ ਫੋਟੋ ਤਾਂ ਖਿੱਚੀ ਆ ਕਿਉਂਕਿ ਉਹ ਫੋਟੋ ਪਿੱਛੇ ਦਿਮਾਗ ਮੇਰਾ ਸੀ।
ਲੈ ਚੱਕ ਲਓ, ਨਿਬੜਿਆ ਕਿ ਨਹੀਂ ਦਾ ਕੰਮ ਤਾਂ।
ਹਾਂ ਚੱਕ। ਨਹੀਂ ਨਹੀਂ ਨਹੀਂ, ਜੇ ਉੱਥੇ ਕੋਈ ਮਾੜਾ ਬੰਦਾ ਹੁੰਦਾ ਉਹ ਖਿੱਚ ਵੀ ਨਹੀਂ ਸੀ ਸਕਦਾ। ਨਹੀਂ ਨਹੀਂ, ਗਿੰਨੀ ਮੇਰੀ ਗੱਲ ਨਾਲ ਸਹਿਮਤ ਹੈ। ਇੱਕ ਮਿੰਟ, ਜੇ ਮੈਂ ਇਹਨੂੰ ਲੋਕੇਸ਼ਨ ਦੇਤੀ, ਇਹਨੂੰ ਆਈਡੀਆ ਦੇਤਾ ਵੀ ਆਪਾਂ ਆਹ ਚੀਜ਼ ਕ੍ਰੀਏਟ ਕਰਨੀ ਆ, ਜੇ ਕੋਈ ਉੱਥੇ ਮਾੜਾ ਐਡੀਟਰ ਹੋਊਗਾ ਉਹ ਕ੍ਰੀਏਟ ਵੀ ਨਹੀਂ ਕਰ ਸਕਦਾ।
ਇਹ ਆਪਾਂ ਇਹ ਤਾਂ ਨਹੀਂ ਕਹਿੰਦੇ ਕਿ ਫੋਟੋ ਉਹ ਕਰੀ ਹੈਗੀ, ਮੈਂ ਤਾਂ ਐ ਫੋਟੋ ਵਧੀਆ ਖਿੱਚੀ ਹੈ, ਮੈਂ ਤਾਂ ਕੁਝ ਨਹੀਂ ਦੱਸਿਆ, ਮੈਂ ਤਾਂ ਇਹ ਕਿਹਾ ਹੈਗਾ ਵੀ ਫੋਟੋ ਵਧੀਆ ਖਿੱਚੀ।
ਇਹਨੇ ਕੀਤਾ ਕ੍ਰੀਏਟ। ਹਾਂ ਹਾਂਜੀ ਗਾਇਸ, ਸਤਿ ਸ਼੍ਰੀ ਅਕਾਲ, welcome to our new vlog. ਮੈਂ ਤੁਹਾਡੇ ਨਾਲ ਕੱਲ ਗੱਲ ਕੀਤੀ ਸੀਗੀ ਵੀ ਮੈਂ ਤੁਹਾਨੂੰ ਸ਼ੂਜ਼ ਦਿਖਾਉਣੇ ਆ ਬੱਚਿਆਂ ਵਾਲੇ, ਲਾਈਟਾਂ ਵਾਲੇ, ਜਿਹੜੇ ਤੁਸੀਂ YouTube ਤੇ ਦੇਖਦੇ ਹੋ, ਬਟ ਅੱਜ ਤੁਸੀਂ ਸਾਡੇ ਸਟੋਰ ਤੇ ਦੇਖੋਗੇ। ਲਿਆਓ ਵੀਰੇ, ਅੰਗਰੇਜ਼ ਵੀਰੇ, ਅੰਗਰੇਜ਼ ਵੀਰੇ, ਸ਼ੂਜ਼ ਲੈ ਕੇ ਆਓ ਆਪਣੇ ਲਾਈਟਾਂ ਵਾਲੇ, ਕੱਲਾ ਕੱਲਾ ਆਰਟੀਕਲ ਲਿਆਓ। ਜਿਹੜੇ ਤੁਸੀਂ YouTube ਤੇ ਦੇਖਦੇ ਹੋ, ਠੀਕ ਆ, ਸ਼ੂਜ਼ ਬੱਚੇ YouTube ਤੇ ਦੇਖਦੇ ਆ, ਉਹ ਸ਼ੂਜ਼ ਆਪਣੀ ਸ਼ਾਪ ਤੇ ਅਵੇਲੇਬਲ ਹੈਗੇ ਆ। ਸਾਡੇ ਕੋਲੋਂ ਆਨਲਾਈਨ ਲੈਣੇ ਆ, ਆਨਲਾਈਨ ਲੈ ਲਿਓ ਤੁਸੀਂ, ਠੀਕ ਹੈ। ਟਾਇਰਾਂ ਵਾਲੇ ਵੀ ਨੇ, ਵਿਦਆਊਟ ਟਾਇਰਾਂ ਵਾਲੇ ਵੀ ਨੇ, ਲਾਈਟਾਂ ਵਾਲੇ ਬੂਟ, ਸਾਰੇ ਆਰਟੀਕਲ ਮੈਂ ਤੁਹਾਨੂੰ ਅੱਜ ਇੱਕ ਵੀਡੀਓ ਦੇ ਵਿੱਚ ਦਿਖਾਉਂਗੀ। ਸਾਰੇ ਆਰਟੀਕਲ ਚੱਕ ਲਓ ਆਪਣੇ, ਠੀਕ ਹੈ, ਸਾਰੇ ਆਰਟੀਕਲ ਲੈ ਆਓ, ਕੱਲਾ ਕੱਲਾ ਆਰਟੀਕਲ ਮੈਂ ਤੁਹਾਨੂੰ ਦਿਖਾਉਂਗੀ ਪ੍ਰੋਪਰ। ਅਸੀਂ ਤੁਹਾਨੂੰ ਲਾਈਟਿੰਗ ਵੀ ਦਿਖਾਵਾਂਗੇ, ਕਿੰਨੇ ਤਰ੍ਹਾਂ ਦੀ ਉਹਦੇ ਵਿੱਚ ਲਾਈਟਿੰਗ ਹੁੰਦੀ ਆ, ਠੀਕ ਹੈ। ਤੇ ਜਿਵੇਂ ਬੱਚੇ, ਠੀਕ ਆ, ਤੁਹਾਨੂੰ ਐ ਹੁੰਦਾ ਵੀ ਬੱਚਾ ਸ਼ੂ ਊਂ ਵੀ ਪਾ ਲੇ, ਤੇ ਜੇ ਤੁਸੀਂ ਬਾਹਰ ਅੰਦਰ ਗਏ ਹੋ ਵੀ ਬੱਚੇ ਨੇ ਸਕੇਟਿੰਗ ਕਰਨੀ ਆ ਜਾਂ ਬੱਚਾ ਉਹ ਗੇਮ ਦੇ ਵਿੱਚ ਹੈਗਾਗਾ, ਤਾਂ ਤੁਸੀਂ ਉਹਦੇ ਲਈ ਵੀ ਉਹਨੂੰ ਯੂਜ਼ ਕਰ ਸਕਦੇ ਹੋ। ਕਹਿੰਦੇ ਖੂਨ ਕਢਾ ਕੇ ਆਏ ਨੇ, ਖੂਨ ਦੇ ਕੇ ਆਏ।
ਉਹਦੇ
ਓ ਮਾਈ ਗੋਡ, ਇੱਧਰ ਵੀ ਕਢਾ ਕੇ ਆਏ ਨੇ।
ਇਹ ਕਿਸੇ ਨਹੀਂ ਹੈ।
ਠੀਕ ਹੈ ਜੀ, ਤੁਹਾਡਾ ਕਿਹੜਾ ਖੂਨ ਆ ਵੀਰੇ?
ਬੀ ਨੈਗੇਟਿਵ,
ਤੁਹਾਡਾ
ਇਹ ਨਹੀਂ, ਇਹਦੇ ਏ ਨੈਗੇਟਿਵ,
ਏ ਨੈਗੇਟਿਵ।
ਜਿਹੜਾ ਮਿਲਦਾ ਨਹੀਂ।
ਹਾਂ
ਬੀ ਪੋਜ਼ਿਟਿਵ।
ਠੀਕ, ਮੇਰਾ ਵੀ ਬੀ ਪੋਜ਼ਿਟਿਵ ਆ, ਮੇਰਾ ਵੀ ਬੀ ਪੋਜ਼ਿਟਿਵ ਆ, ਰਿੱਕੀ ਦਾ ਵੀ ਬੀ ਪੋਜ਼ਿਟਿਵ ਹੀ ਆ, ਰਿੱਕੀ ਹੈਨਾ, ਤੁਹਾਡਾ ਵੀ ਬੀ ਪੋਜ਼ਿਟਿਵ ਆ।
ਹਾਂ, ਚਾਲੀ ਪਰਸੈਂਟ ਬੀ ਪੋਜ਼ਿਟਿਵ ਹੁੰਦਾ ਗਾ। ਇਹ ਕਹਿੰਦਾ ਮੇਰਾ ਵੀ ਮੇਰੇ ਡਾਇਰੈਕਟਰੀ ਚ ਨਾਲ ਲਿਖ ਦੋ, ਹੁਣ ਬਾਈ ਤੇਰਾ ਨਹੀਂ ਇਹ ਹੁੰਦਾਗਾ।
ਟੋਰੀ ਪਾ ਲਿਆ ਬਈ ਅਗਲੀ ਨੇ, ਟੋਰੀ ਦਾ ਬ੍ਰਾਂਡ ਪਾ ਲਿਆ ਵੀਰੇ, ਠੀਕ ਹੈ।
ਚੋ ਤੇਰਾਂ ਪੁਆਇੰਟ ਸੱਤ।
ਮੋਟੂ ਬਈ ਉਹ ਗੱਲ ਛੱਡ, ਸੂਟ ਬਹੁਤ ਸੋਹਣਾ ਲੱਗ ਰਿਹਾ।
Thank you.
ਤੇ ਮੇਰਾ ਵੀ ਦੱਸ ਦੇ।
ਤੇਰਾ ਬਹੁਤ ਸੋਹਣਾ।
ਤੂੰ ਮੈਂ ਤਾਂ ਫਿਰ ਹੁਣ ਪਾਰਟੀ ਵਾਲਾ ਪਾਇਆ ਹੋਇਆ
ਮੇਰਾ ਤਾਂ ਪੇਕੇ ਘਰੇ ਰਹਿੰਦਾ ਹੁੰਦਾ ਸੀ ਬਲੱਡ ਸੱਤ ਪੁਆਇੰਟ ਪੰਜ, ਅੱਠ ਪੁਆਇੰਟ ਪੰਜ।
ਇੱਥੇ।
ਇਹਦੀ ਬਦੌਲਤ, ਇਹਦੀ ਬਦੌਲਤ, ਇਹਦੀ ਬਦੌਲਤ, ਉਹਦੀ ਬਦੌਲਤ ਦੁੱਗਣਾ ਦੁੱਗਣਾ ਚੌਦਾਂ ਹੋ ਗਿਆ ਸਾਢੇ ਸੱਤ ਤੋਂ।
ਹਾਂ, ਖੂਨ ਵੱਧ ਗਿਆ, ਕਿਆ ਬਾਤ ਆ। ਇਹ ਖੁਸ਼ੀ ਦੀ ਉਹ ਹੁੰਦੀ ਆ।
ਇਹ ਨਾ
ਮੇਰਾ ਡਿੱਖਾਂ ਰਹਿੰਦਾ ਹੁੰਦਾ ਸੀਗਾ ਅੱਠ, ਸਾਢੇ ਅੱਠ, ਇਹਦੀ ਬਦੌਲਤ ਸਾਢੇ ਦਸ, ਗਿਆਰਾਂ।
ਗ- ਘੱਟ
ਉਹ ਕਿੱਥੇ ਗਲਤ ਬੋਲ ਗਈ ਮੈਂ, ਡਿੱਖਾਂ ਵੱਧ ਰਹਿੰਦਾ ਹੁੰਦਾ ਸੀਗਾ, ਹੁਣ ਅੱਠ ਅੱਠ ਨੌ ਬਸ ਪੀ ਗਿਆ ਰਿੱਕੀ ਖੂਨ ਮੇਰਾ ਸਾਰਾ।
ਦਸ ਪੀ ਗਿਆ।
ਫਿਰ ਇਹਦਾ ਵਧਾਤਾ ਨਾ ਖੂਨ ਆਪਾਂ, ਉਲਟ ਹੋ ਗਿਆ ਨਾ ਫਿਰ, ਇੱਕ ਬੰਦਾ ਵਧਾ ਦਿੰਦਾ ਹੁੰਦਾ ਖੂਨ। ਲੋ ਵੀ ਆਹ ਲਾਈਟਾਂ ਵਾਲੇ ਸ਼ੂ ਨੇ ਬੱਚਿਆਂ ਦੇ, ਠੀਕ ਹੈ, ਜਿਹੜੇ ਤੁਸੀਂ YouTube ਤੇ ਦੇਖਦੇ ਹੋ, ਤੇ ਇਹ ਮੈਂ ਤੁਹਾਨੂੰ ਅੱਜ ਦਿਖਾਉਣੀ ਆ। ਵੀਰੇ ਲਾਈਟਾਂ ਚਲਾਇਓ, ਤੁਸੀਂ ਚਲਾਓ, ਤਿੰਨੇ ਦਿਓ ਆਰਟੀਕਲ, ਇਹਦੀਆਂ ਚਲਾਓ, ਇਹ ਦਿਖਾਉਣੇ ਆ ਪਹਿਲਾਂ ਮੈਂ ਛੋਟੇ।
ਹੱਥ 'ਚ ਫੜ ਲਓ ਬਸ ਦੋਨੇ ਸ਼ੂ। ਤੁਸੀਂ ਲਾਈਟਾਂ ਚਲਾ ਦਿਓ। ਅੰਮ੍ਰਿਤ, ਹੱਥ 'ਚ ਫੜਿਓ ਦੋਨੇ ਸ਼ੂ, ਫੜੋ, ਐ ਪ੍ਰੋਪਰ ਦਿਖਾ ਦਿਓ ਕੋਲੇ। ਹਾਂ ਬਈ, ਦੇਖੋ, ਇਹਨਾਂ ਵਿੱਚ ਸਾਈਜ਼ ਮਿਲ ਜੂ ਤੁਹਾਨੂੰ ਇੱਕ ਸਾਲ ਤੋਂ ਲੈ ਕੇ ਅੱਠ ਸਾਲ ਤੱਕ। ਸਤਾਰਾਂ ਤਰ੍ਹਾਂ ਦੀ ਲਾਈਟਿੰਗ ਆ, ਚਾਰਜਿੰਗ ਕੇਬਲ ਨਾਲ ਦਵਾਂਗੇ ਜੀ। ਹਾਈ ਨੈਕ ਸ਼ੂ ਨੇ, ਠੀਕ ਹੈ, ਬ੍ਰਾਂਡਡ ਸ਼ੂ ਆ ਤੇ ਪ੍ਰੀਮੀਅਮ ਕੁਆਲਿਟੀ ਆ ਤੇ ਲਾਈਟਿੰਗ ਚੇਂਜ ਹੋ ਜਾਂਦੀ ਹੈ।
ਇਹ ਚੇਂਜ ਕਰਕੇ ਦਿਖਾਓ ਜੀ। ਡਾਇਰੈਕਸ਼ਨ
ਇੱਥੋਂ ਵਾਰੀ-ਵਾਰੀ ਬਟਨ ਦੱਬੋਗੇ ਤੇ ਇਹਨੂੰ ਬੰਦ ਕਿਵੇਂ ਕਰਨਾ? ਪ੍ਰੋਪਰ ਇੱਕ ਵਾਰੀ ਬੰਦ ਕਰਕੇ ਰੱਖਣਾ, ਜਿਹੜੀ ਲਾਈਟ ਆ ਉਹ ਆਫ ਹੋ ਜੂਗੀ, ਠੀਕ ਹੈ। ਜਦੋਂ ਇਹ ਲੋ ਹੋ ਜਾਣਗੇ, ਆਪਣੇ ਆਪ ਦੱਸਣ ਲੱਗ ਜਾਣਗੇ, ਲਾਈਟ ਚੱਲਣੋਂ ਹਟ ਜੂ, ਦੁਬਾਰਾ ਤੁਸੀਂ ਚਾਰਜ ਕਰੋਗੇ। ਤੇ ਬਹੁਤ ਹੀ ਪ੍ਰੀਮੀਅਮ ਕੁਆਲਿਟੀ ਆ ਬਈ, ਠੀਕ ਆ, ਬ੍ਰਾਂਡਡ ਆਰਟੀਕਲ ਆ। ਤੇ ਜਿਹੜਾ ਇਹ ਆਰਟੀਕਲ ਕਿਸੇ ਕੋਲੋਂ ਨਹੀਂ ਮਿਲਣਾ ਤੁਹਾਨੂੰ, ਸਾਡੇ ਕੋਲੋਂ ਹੀ ਮਿਲੂਗਾ ਇੱਕ ਸਾਲ ਤੋਂ ਲੈ ਕੇ ਅੱਠ ਸਾਲ ਤੱਕ। ਤਿੰਨ ਇਹਦੇ ਵਿੱਚ ਰੰਗ ਨੇ ਜੀ। ਯੂਨੀਸੈਕਸ ਸ਼ੂ ਆ, ਗਰਲਜ਼ ਲਈ, ਬॉयਜ਼ ਲਈ, ਦੋਨਾਂ ਲਈ ਆ। ਮਲਟੀ ਕਲਰ ਆ ਗਿਆ, ਰਾਇਲ ਬਲੂ ਕਲਰ ਆ ਗਿਆ ਤੇ ਗ੍ਰੇ ਬਲੈਕ ਕਲਰ ਆ ਗਿਆ, ਠੀਕ ਆ। ਜਲਦੀ ਜਲਦੀ ਆਪਣੇ ਬੱਚਿਆਂ ਲਈ ਆਰਡਰ ਕਰ ਲਓ, ਕਿਉਂਕਿ ਇਹ ਚੀਜ਼ ਤੁਹਾਨੂੰ ਹੋਰ ਕਿਤੋਂ ਨਹੀਂ ਮਿਲਣੀ, ਸਿਰਫ ਆਪਣੀ ਸ਼ਾਪ ਤੇ ਅਵੇਲੇਬਲ ਆ। ਜੇ ਤੁਸੀਂ ਸ਼ਾਪ ਤੇ ਵਿਜ਼ਿਟ ਕਰਕੇ ਲੈਣਾਗਾ, ਹੰਡਿਆਇਆ ਰੋਡ ਬਰਨਾਲਾ, ਆਪੋਜ਼ਿਟ ਡੀਮਾਰਟ, ਗਣਪਤੀ ਸਕੁਏਅਰ, ਠੀਕ ਹੈ। ਆਪਣੀ ਸ਼ਾਪ ਹੈਗੀ ਹੈ ਸੀਵੀ ਐਂਡ ਸੇਠੀ ਸ਼ੂਜ਼। ਇੱਕ ਸਾਲ ਤੋਂ ਲੈ ਕੇ ਅੱਠ ਸਾਲ ਤੱਕ ਬੱਚਿਆਂ ਦੇ ਸ਼ੂਜ਼ ਨੇ, ਠੀਕ ਹੈ। ਜਰੂਰ ਲੈ ਕੇ ਜਾਇਓ। ਇੰਨਾ ਕੁ ਜ਼ਿਆਦਾ ਲਾਈਟ weight ਆ, ਤੁਹਾਡਾ ਬੱਚਾ ਬਿਲਕੁਲ ਵੀ ਐਵੇਂ ਨਹੀਂ ਕਹੂਗਾ ਵੀ ਜਿਹੜਾ ਹੈਗਾ ਸ਼ੂ ਆ ਉਹ ਬਹੁਤ ਜ਼ਿਆਦਾ ਹੈਵੀ ਆ। ਬਹੁਤ ਕੰਫਰਟੇਬਲ ਆ ਤੇ ਬੱਚਾ ਪਾ ਕੇ ਵੀ ਰੱਖੂਗਾ। ਜਿੱਦਾਂ ਕਿ ਆਪਾਂ ਪਾਰਟੀ ਦੇ ਵਿੱਚ ਜਾਣਾਗਾ, ਮੈਰਿਜ ਫੰਕਸ਼ਨ ਅਟੈਂਡ ਕਰਨੇ ਆ, ਬਹੁਤ ਅੱਛਾ ਸ਼ੂ ਆ, ਠੀਕ ਆ। ਬੱਚੇ ਬਹੁਤ ਲਾਈਕ ਕਰਦੇ ਆ ਇਦਾਂ ਦੇ ਸ਼ੂ ਨੂੰ ਤੇ ਪ੍ਰਾਈਸ ਅਸੀਂ ਬਹੁਤ ਜੈਨੂਅਨ ਜਿਹਾ ਪ੍ਰਾਈਸ ਦੇ ਦੇਣਾ ਤੁਹਾਨੂੰ, ਇੱਕੀ ਸੌ ਤੋਂ ਛੱਬੀ ਸੌ ਦੇ ਵਿੱਚ ਵਿੱਚ। ਨਾ ਤੁਹਾਨੂੰ ਇਹ ਪ੍ਰਾਈਸ ਮਿਲੇ ਕਿਤੋਂ, ਤਾਂ ਜਲਦੀ ਜਲਦੀ ਸਾਡੀ ਸ਼ਾਪ ਤੇ ਵਿਜ਼ਿਟ ਕਰੋ। Thank you so much guys. ਓਵੇ guys, ਮੈਂ ਆਪਦੀ ਦੁਕਾਨ ਤੋਂ ਬਹੁਤ ਸੋਹਣੇ ਜਿਹੜੇ ਹੈਗੇ ਸਰਦੀਆਂ ਵਾਲੀਆਂ ਚੱਪਲਾਂ, ਸਰਦੀਆਂ ਵਾਲੇ ਬੂਟ ਲਏ ਆ। ਕਿੰਨੇ ਜ਼ਿਆਦਾ ਸੋਹਣੇ ਆ, ਦੇਖੋ ਤੁਸੀਂ, ਕਿੰਨੇ ਵਧੀਆ ਲੱਗਦੇ ਆ ਪਾਏ, ਗੁਲਗੁਲੂ ਜੇ, ਜਮੀ ਠੰਡ ਨਹੀਂ ਲੱਗਦੀ ਇਹਨਾਂ 'ਚ। ਲੈ ਅਮਰਿਤ, ਵੀਡੀਓ ਬਣਾਈ। ਮੈਂ ਇਹਦੇ ਵਿੱਚ ਕਲਰ ਵੀ ਦਿਖਾ ਦਿੰਨੀ ਆ ਤੇ ਤੁਹਾਨੂੰ ਮੈਂ ਪ੍ਰਾਈਸ ਵੀ ਦੱਸ ਦਿੰਨੀ ਆ, ਠੀਕ ਹੈ ਗਾਇਸ। ਦੇਖੋ ਬਾਈ, ਲਓ ਦੇਖ ਲਓ, ਪੈਰਾਂ 'ਚ ਪਾਇਆ ਕਿੰਨਾ ਸੋਹਣਾ ਲੱਗਦਾ, ਇੰਨਾ ਜ਼ਿਆਦਾ ਸੌਫਟ ਆ, ਐ ਲੱਗਦਾ ਜਿਵੇਂ ਪੈਰਾਂ 'ਚ ਰੂੰ ਪਾਈ ਹੁੰਦੀ ਆ। ਇਹਦੇ ਵਿੱਚ ਰੰਗ ਨੇ ਆਪਣੇ ਕੋਲ, ਯੈਸ, ਐਂਡ this one, ਹੀ ਹੀ, ਇਹਦੇ ਵਿੱਚ ਹੈਗਾ ਬਰਾਊਨ ਤੇ ਵਾਈਟ ਕਲਰ, ਠੀਕ ਹੈ। ਵਨ ਇੱਥੇ ਵੀ ਦਿਖਾ ਦਿੰਦੇ ਆ ਤੁਹਾਨੂੰ। ਐਂਡ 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 ਇੱਕ ਹੈਗਾ ਸਾਡੇ ਕੋਲ ਪੀਚ ਵਾਈਟ, ਪਿੰਕ ਵਾਈਟ, ਦੋ, ਐਂਡ ਇੱਕ ਹੈਗਾ ਸਾਡੇ ਕੋਲ this one black white ਤੇ ਇੱਕ ਜਿਹੜਾ ਤੁਸੀਂ ਮੇਰੇ ਪਾਇਆ ਹੋਇਆ ਦੇਖ ਰਹੇ ਹੋ ਬਲੂ ਵਾਈਟ। ਬਟ ਸਾਡੇ ਕੋਲ ਪੇਅਰ ਨਾ, ਮਤਲਬ ਬਈ ਇੱਕ ਨਾਲ ਦੇ ਦੋ ਦੋ ਪੀਸ ਹੀ ਆ ਬਸ, ਲਿਮਟਿਡ ਸਟਾਕ ਆ।
ਲਿਮਟਿਡ ਆ, ਲਿਮਟਿਡ ਸਟਾਕ, ਜਲਦੀ ਤੋਂ ਜਲਦੀ ਆਰਡਰ ਕਰੋ।
ਜਿਹਨੇ ਆਰਡਰ ਕਰਨਾ ਜਲਦੀ ਕਰ ਸਕਦੇ ਹੋ। ਪ੍ਰਾਈਸ ਇੰਨਾ ਕੁ ਜੈਨੂਅਨ ਆ, ਇਹ ਪ੍ਰਾਈਸ ਤੁਹਾਨੂੰ ਕਿਤੋਂ ਨਹੀਂ ਮਿਲੂਗਾ। ਇੱਕ ਚੀਜ਼ ਹੋਰ ਦੱਸ ਦਿੰਦੀ ਆ, ਪ੍ਰੀਮੀਅਮ ਕੁਆਲਿਟੀ ਆ, ਕੋਈ ਵੀ ਰੱਦੀ ਮਾਲ ਨਹੀਂ ਹੈਗਾ ਤੇ ਪ੍ਰਾਈਸ ਸਿਰਫ ਪੰਜ ਸੌ ਬਸ, ਸਿਰਫ ਪੰਜ ਸੌ, ਠੀਕ ਹੈ।
ਫਾਈਲੋਨ ਸੋਲ,
ਸੋਲ ਦਾ ਨਹੀਂ ਮੈਨੂੰ ਪਤਾ, ਉਹ ਵੀਰਾ ਦੱਸ ਦੂ, ਦੱਸੋ।
ਫਾਈਲੋਨ ਸੋਲ ਆ ਜੀ, ਨਾਨ ਸਲਿੱਪ ਸੋਲ ਆ। ਫਰਸ਼ ਜੋ ਮਰਜ਼ੀ ਹੋਵੇ, ਗ੍ਰੇਨਾਈਟ ਆ, ਫਲੋਰ ਟਾਇਲ ਆ, ਜਿੱਦਾਂ ਦਾ ਮਰਜ਼ੀ ਫਰਸ਼ ਆ।
ਤੇ ਯਾਰ ਨਾਲ ਸੌਕਸ ਪਾਉਣ ਦੀ ਵੀ ਲੋੜ ਹੀ ਨਹੀਂ ਹੈਗੀ, ਇੰਨੀ ਨਿੱਘ ਆਈ ਜਾਂਦੀ ਹੈ ਪੈਰਾਂ ਨੂੰ।
ਹੂੰ
ਲਓ ਵੀ ਕਰ ਲਓ ਚੈੱਕ, ਪੰਜ ਸੌ ਦਾ। ਸਾਈਜ਼ ਵੀ ਦੱਸ ਦਿੰਨੀ ਆ ਬਾਈ, ਐਵੇਂ ਬਾਅਦ ਚ ਕਨਫਿਊਜ਼ ਹੋਵੋਗੇ ਹਨਾ। ਆ ਜਿਹੜਾ ਮੇਰੇ ਕੋਲ ਸਾਈਜ਼ ਹੈਗਾ ਇਹ ਜਿਹਦੇ ਅਠੱਤੀ ਆਉਂਦਾ, ਉਨਤਾਲੀ ਆਉਂਦਾ, ਅਠੱਤੀ ਤੋਂ ਉਨਤਾਲੀ ਆਹ ਵਾਲੇ ਕਲਰ ਦੇ ਵਿੱਚ ਅਵੇਲੇਬਲ ਆ, ਠੀਕ ਹੈ। ਤੇ ਜਿਹੜਾ ਪਿੰਕ ਵਾਈਟ ਕਲਰ ਆ ਇਹਦੇ ਵਿੱਚ ਛੱਤੀ ਤੋਂ ਸੈਂਤੀ ਆ, ਠੀਕ ਹੈ। ਤੇ ਜਿਹੜਾ ਬਲੈਕ ਵਾਈਟ ਕਲਰ ਵਾਲਾ ਇਹ ਅਠੱਤੀ ਤੋਂ ਉਨਤਾਲੀ ਆ ਗਿਆ, ਠੀਕ ਹੈ। ਤੇ ਇੱਕ ਸਾਈਜ਼ ਹੈਗਾ ਸਾਡੇ ਕੋਲ ਇਕਤਾਲੀ, ਚਾਲੀ ਤੋਂ ਇਕਤਾਲੀ, this one.
ਸਾਰੇ ਸਾਈਜ਼ ਆ।
ਇਹਦੇ ਵਿੱਚ ਸਾਡੇ ਕੋਲ ਚਾਲੀ ਤੋਂ ਇਕਤਾਲੀ ਵੀ ਹੈਗਾ ਗਾ, ਆ ਤੁਸੀਂ ਚੈੱਕ ਕਰ ਲਓ, ਠੀਕ ਹੈ। ਤੇ ਬਲੈਕ ਦੇ ਵਿੱਚ ਵੀ ਚਾਲੀ ਤੋਂ ਇਕਤਾਲੀ ਹੈਗਾ ਗਾ ਆਪਣੇ ਕੋਲ ਇੱਕ ਪੇਅਰ, ਤੇ ਬਲੂ ਵਾਲੇ 'ਚ ਵੀ ਆਪਣੇ ਕੋਲ ਚਾਲੀ ਤੋਂ ਇਕਤਾਲੀ ਹੈਗਾ। ਮਤਲਬ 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 ਪਤਾ ਕੀ ਆ, ਵੇਟ ਕਰੋ, ਆ ਸਾਡੇ ਕੋਲ ਦੇਖੋ ਤਿੰਨਾਂ ਰੰਗਾਂ ਦੇ ਵਿੱਚ, ਠੀਕ ਹੈ, blue hmm blue, pink, black, brown, ਤਿੰਨਾਂ ਰੰਗਾਂ ਦੇ ਵਿੱਚ ਆਪਣੇ ਕੋਲ ਚਾਲੀ ਤੋਂ ਇਕਤਾਲੀ ਸਾਈਜ਼ ਹੈਗਾ। ਜਿਨ੍ਹਾਂ ਦੇ ਚਾਲੀ ਆਉਂਦਾ ਉਹਨਾਂ ਲਈ ਵੀ ਇਹੀ ਸਾਈਜ਼ ਆ, ਇਕਤਾਲੀ ਵਾਲਿਆਂ ਦੀ ਵੀ ਇਹੀ ਸਾਈਜ਼, ਠੀਕ ਹੈ। ਤੇ ਤਿੰਨਾਂ ਕਲਰਸ ਦੇ ਵਿੱਚੋਂ ਜਿਹੜੇ ਆਹ ਤਿੰਨ ਕਲਰ ਪਏ ਨੇ, ਇੱਕ ਦੋ ਆਹ ਤਾਂ ਚਾਰ ਹੋ ਗਏ ਨਾ, ਚਾਰਾਂ ਦੇ ਵਿੱਚ ਚਾਲੀ ਇਕਤਾਲੀ ਹੈਗਾ ਨਾ।
ਹਾਂਜੀ।
ਤੇ ਆਹ ਜਿਹੜੇ ਹੈਗੇ ਨੇ ਇਹਨਾਂ ਦੇ ਵਿੱਚ ਛੱਤੀ ਸੈਂਤੀ ਹੈਗਾ, ਆਹ ਅਠੱਤੀ ਉਨਤਾਲੀ ਤੇ ਆਹ ਵਾਲਾ ਅਠੱਤੀ ਉਨਤਾਲੀ, ਠੀਕ ਹੈ। ਇੱਕ ਪੇਅਰ ਮੈਂ ਲੈ ਲਿਆ ਤੇ ਇੱਕ ਆਪਣੇ ਕੋਲ ਹੋਰ ਪਿੰਕ ਰਹਿ ਗਿਆ ਅਠੱਤੀ ਉਨਤਾਲੀ, ਠੀਕ ਹੈ। ਸਿਰਫ ਪੰਜ ਸੌ ਰੁਪਇਆ। ਤੇ ਜਲਦੀ ਜਲਦੀ ਮੈਨੂੰ WhatsApp ਕਰ ਦਿਓ ਚੁਰਾਨਵੇਂ ਛੇ ਸੰਤਾਲੀ ਟ੍ਰਿਪਲ ਜ਼ੀਰੋ ਪੰਜਾਹ ਵਾਲੇ ਨੰਬਰ ਤੇ ਫੋਟੋ ਭੇਜ ਦਿਓ, ਸਾਈਜ਼ ਤੁਹਾਨੂੰ ਦੱਸ ਦੇ ਕਿਹੜੇ ਕਿਹੜੇ ਆ, ਠੀਕ ਹੈ। ਪੇਮੈਂਟ ਐਡਵਾਂਸ ਹੋਊਗੀ, ਐਡਰੈਸ ਭੇਜਣਾਗਾ, ਸ਼ਿਪਿੰਗ ਕਰਵਾ ਦਾਂਗੇ। ਜਲਦੀ ਜਲਦੀ ਆਪਣਾ ਆਰਡਰ ਬੁੱਕ ਕਰ ਦਿਓ। ਸਿਰਫ ਇੰਨਾ ਕੁ ਸਟਾਕ ਆ ਸਾਡੇ ਕੋਲ, ਸਟਾਕ ਨਹੀਂ ਹੈਗਾ, ਬਹੁਤ ਘੱਟ ਆ ਇਹ, ਤੇ ਇਹ ਰੀਸਟਾਕ ਵੀ ਨਹੀਂ ਹੁੰਦਾ। ਜਿਹੜੀ ਆਈਟਮ ਇੱਕ ਵਾਰ ਆ ਕੇ ਚਲੀ ਗਈ ਉਹ ਵਾਪਸ ਨਹੀਂ ਆਉਂਦੀ, ਠੀਕ ਹੈ ਜੀ। Thank you so much.
ਉਹ ਵੀ ਵੀਰੇ ਨੂੰ
ਪਹੁੰਚ ਚੁੱਕੇ ਆ ਘਰੇ ਤੇ ਇੱਕ ਚੀਜ਼ ਹੋਰ ਦੱਸਾਂ, ਸਾਰੇ ਟੱਬਰ ਵਾਸਤੇ ਲੈ ਆਇਆ ਜੁੱਤੇ। ਤੇ ਹੁਣ ਦੇਖੀ ਗੁੰਤਾਜ ਮੇਰਾ ਪੁੱਤ ਖੁਸ਼ ਹੁੰਦਾ, ਪਤਾ ਕਿਉਂ? ਉਹਦੇ ਵਾਸਤੇ ਮੈਂ ਟਾਇਰਾਂ ਵਾਲੇ ਬੂਟ ਲੈ ਕੇ ਆਈ ਹਾਂ ਅੱਜ। ਦੇਖਿਓ ਮੇਰਾ ਪੁੱਤ ਖੁਸ਼ ਹੁੰਦਾ, ਦੇਖੀ ਚੱਲਿਓ ਤੁਸੀਂ ਅੱਜ। ਤੇ ਜਠਾਣੀ ਜੀ ਵਾਸਤੇ ਲੈ ਕੇ ਆਈ ਆ। ਆਹ ਖੋਲਿਓ ਰਿੱਕੀ। ਹਾਂਜੀ ਫੜ ਲਿਆ ਸੀ। ਲਓ ਵੀ ਚੱਕੀਏ ਪਹਿਲਾਂ ਸਮਾਨ। ਰਿੱਕੀ ਵੀ ਆਪਦੇ ਸ਼ੂ ਲਿਆਈ ਅੰਡਰ ਆਰਮਰ ਦੇ, ਤੇ ਮੰਮੀ ਵਾਸਤੇ ਵੀ ਲੈ ਆਈ ਮੈਂ ਜੁੱਤੀ। ਆ ਤਾਂ ਮੈਂ ਸਾਰੇ ਟੱਬਰ ਵਾਸਤੇ ਸਮਾਨ ਹੀ ਲੈ ਕੇ ਆਈ ਆ ਕੁੱਲ ਮਿਲਾ ਕੇ, ਹਨਾ। ਚੱਕ ਲਈਏ ਫਿਰ ਸਮਾਨ। ਆਏ ਹਾਏ, ਮੇਰੇ ਬੱਚੇ ਵੀ ਮੈਨੂੰ ਉਡੀਕਦੇ ਹੋਣਗੇ। ਹਮ ਚੱਕਾਂ ਪਹਿਲਾਂ ਗੁੰਤਾਜ ਵਾਸਤੇ ਸਮਾਨ ਤੇ ਆਪਦੇ ਵਾਸਤੇ ਵੀ ਮੈਂ ਜੁੱਤੇ ਨਵੇਂ ਪਾਏ ਆ। ਲਓ ਵੀ, ਆਪਾਂ ਜਾਂਦੇ ਹਾਂ ਅੰਦਰ। ਆ ਬਈ, ਮੈਂ ਮੇਰੇ ਪੁੱਤ ਵਾਸਤੇ ਲੈ ਕੇ ਆਈ ਆ ਟਾਇਰਾਂ ਵਾਲੇ ਸ਼ੂ, ਸਕੇਟਿੰਗ ਵਾਲੇ।
ਓਏ, ਸਕੇਟਿੰਗ ਸ਼ੂ,
ਯੈਸ, ਤੇ ਹੁਣ ਇਹ ਚਲਾ ਕੇ ਵੀ ਦਿਖਾਊਗਾ। ਤੇ
ਆ ਚਾਚੇ ਨੂੰ ਉਹਨੂੰ ਹੋਣਾ।
ਇੱਕ ਹਾਂ ਮੈਨੂੰ ਵੀ ਪਾਉਣਾ ਆ ਗਿਆ। ਇੱਕ ਮੈਂ ਆਪਦੀ ਭੈਣ ਵਾਸਤੇ ਲੈ ਕੇ ਆਈ ਆ, ਕਹਿੰਦੇ ਟੋਰੀਓ ਪਾਉਂਦੀ ਆ, ਟੋਰੀ ਟੋਰੀ ਹੋ ਗਈ।
ਟੌਰੀ ਟੌਰੀ ਹੋ ਗਈ। ਵਾਓ, thank you.
ਠੀਕ ਹੈ ਨਾ?
ਸਹੀ ਗੱਲ ਆ। ਆਦਾ
ਕਿਉਂ ਪੁੱਤ, ਕਿਵੇਂ ਲੱਗੇ ਬੂਟ?
ਵਧੀਆ ਚਲਾ ਕੇ।
ਸ਼ੂ ਤਾਂ ਘੈਂਟ ਹੈ।
ਹੈ ਘੈਂਟ ਹੈ।
ਤੂੰ ਕੀ ਲਿਆਂਦਾ? ਤੂੰ ਕੀ ਲਿਆਂਦਾ ਉਹਦੇ ਹਿਸਾਬ ਨਾਲ?
ਮੈਂ ਨਹੀਂ ਲੈਂਦਾ, ਮੈਂ ਤਾਂ ਦੇਖੋ ਮੋਟੂ ਆ ਦੇ
ਚੱਲ ਇਹ ਵੀ ਮੈਂ ਪਤਾ ਮੰਮੀ।
ਮੰਮੀ ਲਈ। ਮੰਮੀ ਗਾ ਲੜੀ ਜਾਂਦੀ ਸੀ ਵਿਚਾਰੀ।
ਹਾਂ
ਮੈਂ ਕਿਹਾ ਜਿਹੜੀਆਂ ਰੋਟੀ ਖਵਾਉਂਦੀ ਆ ਯਾਰ ਆਪਾਂ ਨੂੰ, ਉਹਦੇ ਵਾਸਤੇ ਵੀ ਚਾਹੀਦੀਆਂ ਚੱਪਲਾਂ। ਸੋਹਣੀਆਂ ਨੇ, ਮੰਮੀ ਨੂੰ ਵਧੀਆ ਲੱਗਦੀਆਂ ਇਹ ਜਿਹੀਆਂ।
ਹਾਂ, ਸੋਹਣੀਆਂ ਨੇ।
ਉਹ ਵੀ ਲਾਈਟ weight ਆ, ਪਾ ਲੂਗੀ।
ਹਾਂ,
ਮੈਂ ਕਿਹਾ ਵਿਚਾਰੀ, ਮੈਂ ਕਿਹਾ ਸਾਰਾ ਟੱਬਰ ਆਪਾਂ ਪੈਰਾਂ 'ਚ ਪਾਉਣ ਨੂੰ ਲਿਆਏ ਨਵੀਂ ਦੁਕਾਨ ਤੋਂ। ਡੈਡੀ ਰਹਿ ਗਏ, ਯਾਦ ਆ ਗਿਆ, ਡੈਡੀ ਵਾਸਤੇ ਵੀ ਇੱਕ ਅੱਧਾ ਜੁੱਤਾ ਲਿਆ ਕੇ ਦਵਾਂਗੇ, ਹੈਨਾ, ਸਕੈਚਰ ਜੇ ਦੇ।
ਆਪਾਂ
ਕੈਸਾ ਲੱਗਾ ਟੋਰੀ?
ਚਾਚੀ ਆ
ਤੇ ਕੱਲ ਨੂੰ ਮੇਰੀ ਭੈਣ ਦੇ ਸੂਟ ਵੀ ਆ ਜਾਣੇ ਸੁੱਖ ਨਾਲ ਚਾਰ ਪੰਜ, ਤੇ ਨਾਲ ਪਾਵਾਂਗੇ ਅਸੀਂ ਟੋਰੀ ਹੈ,
ਟੌਰੀ ਟੌਰੀ।
ਟੋਰੀ ਟੋਰੀ ਹੋ ਜਾਣਾ।
ਚਾਚੀ ਆ।
ਹਾਂ, ਇਹ ਮੈਂ ਪਾ ਕੇ ਦਿੰਨੀ ਆ, ਲੈ ਲੈ ਮੋਟੂ, ਮੈਂ ਇਹਨੂੰ ਪਾ ਕੇ। ਲਓ ਜੀ, ਇਹ ਇੱਕ ਤਾਂ ਪੁੱਤ ਨੌ ਲਵਾ ਲੈਣਾ ਚਾਚੀ ਤੇ ਮੰਮੀ ਨੇ, ਕੁਝ ਹੁੰਦਾ ਵੀ ਨਹੀਂ ਇੰਜ ਲੱਗਦਾ।
ਹੋਰ ਮੇਰੇ ਤੋਂ ਤਾਂ ਆਪ ਨਹੀਂ
ਲੈ ਪੁੱਤ, ਇਹਦਾ ਦੇ ਮੈਨੂੰ ਇਹਦਾ। ਲਓ ਬਈ ਗਾਇਸ, ਹੁਣ ਮੇਰਾ ਪੁੱਤ ਨਾ ਤੁਹਾਨੂੰ ਪਾ ਕੇ ਦਿਖਾਊਗਾ। ਖੜ ਜਾ ਪੁੱਤ, ਇਹ ਨਾ ਮੈਨੂੰ ਅੰਗਰੇਜ਼ ਵੀਰੇ ਨੇ ਦੱਸਿਆ ਸੀ ਵੀ ਕਿਵੇਂ ਲੱਗੂਗਾ। ਚੱਕ ਬਈ।
ਲੱਗੇ।
ਹਾਂ ਠੀਕ ਹੈ ਪੁੱਤ, ਗੇਜੀ ਵੀਰੇ ਨੇ, ਗੇਜੀ ਚਾਚੂ ਨੇ ਦੱਸਿਆ ਸੀਗਾ ਕੱਲ, ਕਹਿੰਦਾ ਭੈਣੇ ਐਂ ਲੱਗਣਗੇ।
ਕਿਹਦੇ?
ਮੈਂ ਕਿਹਾ ਠੀਕ ਆ ਭਾਈ। ਇੱਕ ਲਾਈਟਾਂ ਵਾਲੇ ਉਹ ਲੈ ਗਿਆ ਉਹਦੇ ਵਾਸਤੇ, ਉਹਨਾਂ ਦੇ ਬੱਚੇ ਵਾਸਤੇ।
ਹਾਂ ਹਾਂ ਹਾਂ, ਉਹਨਾਂ ਦੇ
ਜੁਝਾਰ ਦੇ ਵੀ ਕੱਢ ਲਏ, ਮੈਂ ਭੁੱਲਿਆ ਹੀ, ਪਰ ਕੱਲ ਨੂੰ ਲਿਆ ਦੂੰ। ਉਹ ਦੂਜੇ ਨਹੀਂ ਹਾਈ
ਉਹ ਉਹ ਵੀ ਆ।
ਨਹੀਂ।
ਨੈਕ ਜੀ ਵਾਲੇ ਸੀ, ਉਹ ਦੇਖੇ ਨਹੀਂ ਸੀ ਤੁਸੀਂ, ਦੇਖੇ ਨਹੀਂ ਸੀਗੇ।
ਅੱਛਾ ਉਹ ਅੱਛਾ,
ਉਹ ਕੱਲੀਆਂ ਲਾਈਟਾਂ ਵਾਲੇ ਨੇ, ਉਹ ਸ਼ੂ ਵਾਲੇ ਨਹੀਂ ਸੀ। ਅੱਜ ਸਪੈਸ਼ਲ ਇੱਕ ਅੱਜ ਸਪੈਸ਼ਲ ਆਇਆ ਇੱਕ ਬੰਦਾ, ਕਹਿੰਦਾ ਜੀ ਵੀ ਤੁਹਾਡੇ ਕੋਲ ਉਹ ਆ ਗਏ ਜਿਹੜੀ ਵੀ ਹਨੀ ਸੇਠੀ ਨੇ ਵੀਡੀਓ ਪਾਈ ਸੀਗੀ।
ਹਾਂ, ਇਹ ਕਹਿੰਦੇ ਵੀ ਸਕੇਟਿੰਗ ਵਾਲੇ ਨੇ।
ਤੇ ਮੈਂ ਕਿਹਾ ਹਾਂ ਵੀਰੇ ਆ ਗਏ।
ਹਾਂ
ਤੇ ਕਹਿੰਦੇ ਵੀ ਉਹ ਲ- ਲੈ ਕੇ ਜਾਣੇ ਆ ਅਸੀਂ ਆਪਦੇ ਬੱਚਿਆਂ ਵਾਸਤੇ।
ਹਾਂ
ਕੀ?
ਹਾਂ।
ਆ ਤਾਂ ਅਸੀਂ ਰੱਖੀ ਨਹੀਂ ਸੀ ਗੁੰਤਾਜ, ਉਹਦੇ ਦਿਨ ਬਾਹਰ ਹੀ ਰੱਖੀ ਬੈਠੀ ਸੀ। ਲੈ ਪੁੱਤ ਪਾਈਏ।
ਚਾਚੀ।
ਹੂੰ ਆ ਤਾਂ ਚਾਰਜਰ ਚਾਰਜਿੰਗ ਵਾਲੀ ਹੈ ਪੁੱਤ।
ਅੱਛਾ, ਇਹ ਰੱਖ ਦੇ, ਇਹ ਲੱਗਦਾ ਹੈ।
ਇਹ ਮੁੰਡੇ, ਮੈਂ ਆਪਦੇ ਮੁੰਡੇ ਨੂੰ ਵੀ ਨਹੀਂ ਮਿਲੀ, ਪਹਿਲਾਂ ਵੱਡੇ ਨੂੰ ਮਿਲਣ ਲੱਗ ਗਈ। ਦੇਖ
ਹਮ।
ਉਧਰ ਲੱਗ ਰਹੀ। ਸੌਕਸ ਪਾ ਕੇ ਆ ਜਾਣਗੇ ਪੁੱਤ। ਥੋੜਾ ਖੜ ਜਾ, ਆ ਮੈਂ ਟਾਈਟ ਕਰ ਦੂੰਗੀ, ਵੇਟ ਕਰ। ਟਾਈਟ ਬਹੁਤ ਹੈ, ਇੰਨੇ ਕੁ ਟਾਈਟ ਪੈਰ 'ਚ ਤਾਂ ਨੀ ਲੱਗੇ?
ਇਹ ਐਂ ਤਾਂ ਹੁੰਦੇ ਆ।
ਹਾਂਜੀ, ਐਂ ਟਾਈਟ ਹੁੰਦੇ ਆ ਜੀ। ਪ੍ਰਮੋਸ਼ਨ ਕਰ ਰਹੀ ਹਾਂ ਆਪਦੀ ਦੁਕਾਨ ਦੀ ਵੀਰੇ, ਰਾਜੂ ਵੀਰੇ, ਪ੍ਰਮੋਸ਼ਨ ਕਰ ਰਹੀ ਹਾਂ ਆਪਦੀ ਦੁਕਾਨ ਦੀ।
ਉਹ ਚਾਚੀ ਇੱਥੇ।
ਰੀਸ ਲਾ ਦੀ ਸਾਰੇ ਗਵਾਂਢ ਦੇ ਜਵਾਕਾਂ ਚ।
ਸਕੂਲ ਚ ਪਾਵੇ।
ਆ ਜਾ।
ਹੱਕ ਜਿੱਦਾਂ ਪਾਣੀਆਂ ਉੱਤੇ ਰੱਖਦਾ ਪੰਜਾਬ
ਆ ਜਾ, ਆ ਜਾ ਪੁੱਤ।
ਆਉਂਦਾ ਇਹ ਜੋੜੀ।
ਆਉਂਦਾ।
ਓਏ ਓਏ, ਇਹ ਦੋ ਟਾਇਰ ਵਾਲੇ ਆ।
ਚੱਲ ਚੱਲ। ਹਾਂ
ਹੋਰ ਹੁਣ ਕਿਹੜਾ ਦੇਖ ਕੇ।
ਓਏ, ਦੋ ਟਾਇਰ।
ਹਾਂ, ਉਵੇਂ ਸਕੇਟਿੰਗ ਕਰਦਾ ਹੁੰਦਾ ਜਿਵੇਂ ਸਕੂਲ 'ਚ।
ਜਿਵੇਂ ਸਕੂਲ ਚ ਕਰਦਾ ਹੁੰਦਾ। ਚੌਂਕਦਾ ਤਾਂ ਦੇਖ ਮੁੰਡਾ। ਉਹ ਤੇਰੀ ਵੀਡੀਓ ਬਣਾਉਣੀ ਆ ਰਾਤ ਨੂੰ ਹਨਾ ਵੀਰੇ, ਸਕੇਟਿੰਗ ਕਰਦੇ ਦੀ।
ਉਹਦੇ ਪਾਸੇ ਹੋ ਜਾ, ਮੈਂ ਉੱਤੇ ਚੜਾ ਦੂੰ।
ਜੁਝਾਰ,
ਟੁੱਟ
ਓਏ ਜੁਝਾਰ, ਉਹ ਤਾਂ ਦੇਖਣਾ ਉਹਨੂੰ ਡਰ ਬੜਾ ਲੱਗਦਾ।
ਹੋਰ ਟੁੱਟ।
ਜੁਝਾਰ ਐਕਸਾਈਟਡ ਹੋ ਗਿਆ। ਲਓ ਵੀ, ਸਾਡੇ ਬੱਚੇ ਕੋਲ ਸੇਫਟੀ ਵੀ ਹੈਗੀ ਆ ਸਾਰੀ, ਤੇ ਤੁਸੀਂ ਵੀ ਆਪਦੇ ਬੱਚੇ ਦੇ ਪਹਿਲਾਂ ਸੇਫਟੀ ਵਾਲੀਆਂ ਚੀਜ਼ਾਂ ਪਾ ਕੇ ਬਾਈ ਫੇਰ ਹੀ ਕਰਨੀ ਹੈ ਸਕੇਟਿੰਗ।
ਓਏ, ਮੇਰੇ ਚੁੰਡੀ ਵੱਢੀ ਗਈ।
ਓਏ ਓਏ ਓਏ, ਹਾਂ, ਸੇਫਟੀ ਜ਼ਰੂਰੀ ਹੈ। ਚਾਚਾ ਜੀ ਕਰਾਉਣਗੇ ਤੈਨੂੰ ਹੁਣ। ਆ ਗਏ ਚਾਚਾ, ਉਹ ਆ ਗਏ ਚਾਚਾ ਜੀ, ਆ ਗਏ ਚਾਚਾ ਜੀ।
ਉੱਪਰ ਹਲਮਟ ਹਲਮਟ ਪਾਈ ਬੈਠਾ।
ਅਗਲਾ ਪੂਰਾ ਪ੍ਰਬੰਧ ਕਰੀ ਬੈਠਾ ਰਿੱਕੀ।
ਤੈਨੂੰ ਸਾਰਾ
ਏ ਓਏ ਓਏ ਓਏ, ਪਾਰੀ ਕਰ ਦੋ ਪਾਪਾ ਨੂੰ ਪੁੱਤ ਲਾਡੂ।
ਕੀ ਕਹਿੰਦੇ ਸੀ? ਰੌਲਾ ਪਈ ਜਾਂਦੇ ਸੀ।
ਇਹ ਤਾਂ ਭੱਜੇ ਜਾਂਦੇ।
ਲਓ ਬਈ, ਗੁੰਤਾਜ ਸਿੰਘ ਸਾਨੂੰ ਸਕੇਟਿੰਗ ਕਰਕੇ ਦਿਖਾਉਂਦਾ, ਕਿਉਂਕਿ ਅਸੀਂ ਤਾਂ ਕਦੇ ਜ਼ਿੰਦਗੀ 'ਚ ਕੀਤੀ ਨਹੀਂ, ਜਵਾਕਾਂ ਨੂੰ ਹੀ ਦੇਖਣਾ ਕਰਦਿਆਂ ਨੂੰ। ਆ ਦੇਖੋ, ਗਲੀ 'ਚ ਆ ਗਏ ਆ ਅਸੀਂ। ਲੈ ਵੀ, ਓ ਵਾਹ ਵਾਹ ਵਾਹ, ਬਸ ਓਏ ਡਿੱਗਣਾ ਪਈ ਮੁੜਿਆ। ਲਓ ਵੀ, ਮਾਤਾ ਸ਼੍ਰੀ ਪਹੁੰਚ ਗਏ ਨੇ।
ਮੈਂ ਤਾਂ ਜਿੰਦੇ ਲਾ ਕੇ ਆਈ ਉੱਧਰ।
ਯਾਰ ਬਸ ਖੜ ਜਾ, ਤੇਰੀ ਭੈਣ ਨੂੰ ਤੇਰੀ। ਜਾ ਜਾ ਭੱਜ ਜਾ, ਭੱਜ ਜਾ, ਭੱਜ
ਇਹ ਲੰਘ ਜਾਣ ਦੇ, ਨਹੀਂ ਤੇਰੇ ਉੱਤੇ ਚੜ ਜੂ।
ਜਾ, ਭੱਜ ਜਾ, ਭੱਜ ਪਰ ਆ ਜਾ, ਜਾ ਭੱਜ ਜਾ ਭੱਜ।
ਦਾਦੀ, ਪਰਾ ਹੋ ਜਾ। ਪਤਾ ਨਹੀਂ ਦਾਦੀ।
ਉਹ ਹੋ ਗਿਆ, ਹੋ ਗਿਆ, ਹੋ ਗਿਆ। ਲਾਈਟਾਂ ਵਾਲੇ ਬੂਟ ਪਾ ਕੇ ਓਏ, ਲਾਈਟਾਂ ਵਾਲੇ, ਹਜੇ ਤਾਂ ਲਾਈਟਾਂ ਵਾਲੇ ਨਹੀਂ ਪਾਏ। ਗਵਾਂਢੀ ਗਾਲਾਂ ਕੱਢਦੇ ਹੋਣਗੇ ਆਪਾਂ ਨੂੰ, ਅੱਧੀ ਰਾਤ ਹੋ ਗਈ।
ਚੰਦਰਾ ਗਵਾਂਢ ਹੋਇਆ।
ਚੰਦਰਾ ਗਵਾਂਢ ਫਿਰ ਆਪਾਂ ਨੂੰ ਚੰਦਰ ਹੀ ਕਹਿੰਦੇ ਹੋਣਗੇ। ਲਓ ਬਈ, ਸਾਡਾ ਤਿੰਨਾਂ ਸੱਸ ਨੂੰਹਾਂ ਦਾ ਚੁਗਲੀ ਟਾਈਮ। ਇਹ ਆ ਸਾਡਾ ਚੁਗਲੀ ਵਾਲਾ ਰੂਮ, ਚੁਗਲੀ ਘਰ। ਉਹ ਤੇ ਬਾਹਰ ਚਲਾਵਾਂਗੇ ਚੁਗਲੀ ਘਰ। ਜਦੋਂ ਆਪਾਂ ਨਵਾਂ ਘਰ ਬਣਾਇਆ ਨਾ, ਜਦੋਂ ਆਪਾਂ ਨਵਾਂ ਘਰ ਬਣਾਇਆ ਵੱਡਾ, ਉੱਥੇ ਇੱਕ ਰੂਮ ਬਣਾ ਲਾਂਗੇ ਆਪਾਂ, ਉੱਥੇ ਲਿਖਾਂਗੇ ਚੁਗਲੀ ਅਸਥਾਨ।
ਚੁਗਲਿਸਤਾਨ। ਅਸਥਾਨ।
ਠੀਕ ਹੈ। ਮੇਰਾ ਘਰ ਵਾਲਾ ਦਾ ਬੋਲ ਵੱਜ ਗਿਆ।
ਹਮ।
ਅਸੀਂ ਦੋਨੇ ਭੈਣਾਂ ਗੱਲਾਂ ਕਰ ਰਹੀਆਂ ਸੀ, ਕਿਉਂਕਿ ਕੱਲ ਨੂੰ ਸੰਡੇ ਆ, ਬਸ ਵੀਕਐਂਡ ਤੇ ਹਾਂ ਪਲਾਨ ਕਰ ਰਹੀਆਂ ਸੀ।
ਮਸਾਂ ਟਾਈਮ ਮਿਲਿਆ ਸੀ, ਵੀਕਐਂਡ ਤੇ ਲੱਗਦਾ ਨਾ।
ਵੈਸੇ ਸਾਡੇ ਕੈਂਸਲ ਹੋ ਜਾਂਦਾ ਪਲਾਨ। ਕਿਹੜੇ ਪਲਾਨ ਸਾਡੇ ਹੈ, ਕਿਹੜੇ ਪਲਾਨ?
ਹਾਂ,
ਮੈਂ ਕਿਹਾ ਸਾਡੇ ਪਲਾਨ ਬਹੁਤ ਕੈਂਸਲ ਹੋ ਜਾਂਦੇ।
ਸਹੀ ਗੱਲ।
ਚਲੋ ਕੋਈ ਗੱਲ ਨਹੀਂ, ਫੇਰ ਬਣਾਵਾਂਗੇ ਪਲਾਨ। ਤੇ।
ਨਹੀਂ, ਪਹਿਲਾਂ ਤਾਂ ਦਵਾਈ ਲੈ ਕੇ ਆਉਣ ਦਾ ਪਲਾਨ ਬਣਾਈਏ।